ਪੰਜਾਬ ਸਰਕਾਰ ਕਹਿੰਦੀ ਕਿ ਲੈਂਡ ਪੂਲਿੰਗ ਨੀਤੀ ਦੇ ਫਾਇਦੇ ਹੀ ਫਾਇਦੇ ਆ। ਕਿਸਾਨ ਜਥੇਬੰਦੀਆਂ ਤੇ ਕਿਸਾਨ ਖੁਦ ਇਹ ਗੱਲ ਕਹਿੰਦੇ ਕਿ ਕੋਈ ਫਾਇਦਾ ਨਹੀਂ। ਕਿਸਾਨ ਇਹ ਗੱਲ ਕਹਿੰਦੇ ਵੀ ਜਦੋਂ ਅਸੀਂ ਅਮੀਰ ਤੁਹਾਡੇ ਤਰੀਕੇ ਨਾਲ ਹੋਣਾ ਨਹੀਂ ਚਾਹੁੰਦੇ, ਜਿਵੇਂ ਤੁਸੀਂ ਕਹਿੰਦੇ ਆ ਕਿ ਆਰਥਿਕ ਤੌਰ ਦੇ ਉੱਤੇ ਬਹੁਤ ਉੱਚੇ ਚਲੇ ਜਾਓਗੇ, ਇਵੇਂ ਅਸੀਂ ਹੋਣਾ ਨਹੀਂ ਚਾਹੁੰਦੇ, ਤਾਂ ਜ਼ਬਰਦਸਤੀ ਸਾਨੂੰ ਇੰਨੇ ਵੱਡੇ ਆਰਥਿਕ ਵਿਕਾਸ ਦੇ ਵੱਲ ਧੱਕਣ ਦੀ ਕੋਸ਼ਿਸ਼ ਕਿਉਂ ਕੀਤੀ ਜਾ ਰਹੀ ਹੈ? ਤੇ ਆਰਥਿਕ ਤੌਰ ਦੇ ਉੱਤੇ ਵਿਕਸਿਤ ਕਰਨਾ, ਤੁਹਾਨੂੰ ਪੱਕੇ ਪੈਰੀਂ ਕਰਨਾ, ਤੁਹਾਨੂੰ ਵਟਤ ਦੇ ਵਿੱਚ ਨਿਪੁੰਨ ਕਰਨਾ, ਤੁਹਾਨੂੰ ਅਮੀਰ ਕਰਨਾ, ਇਹ ਤੁਸੀਂ ਇੰਨਾ ਫਿਕਰ ਸਾਡਾ ਹੁਣੇ ਇੱਕਦਮ ਕਿਉਂ ਕਰਨ ਲੱਗ ਪਏ ਆ? ਸਾਢੇ ਤਿੰਨ ਸਾਲ ਬੀਤਣ ਤੋਂ ਬਾਅਦ ਤੁਹਾਨੂੰ ਸਾਡੀ ਆਰਥਿਕਤਾ ਦਾ ਇੰਨਾ ਚੇਤਾ ਕਿਉਂ ਆ ਗਿਆ? ਤੁਹਾਨੂੰ ਪੰਜਾਬ ਦੇ ਵਿੱਚ ਅਰਬਨ ਅਸਟੇਟ ਵਸਾਉਣ ਦਾ ਇੰਨਾ ਚੇਤਾ ਕਿਉਂ ਆ ਗਿਆ? ਤੁਹਾਨੂੰ ਪੰਜਾਬ ਦੀਆਂ ਉਪਜਾਊ ਜ਼ਮੀਨਾਂ ਨੂੰ ਡਿਵੈਲਪ ਕਰਨਾ, ਵਿਕਸਿਤ ਕਰਨਾ ਇੰਨਾ ਚੇਤਾ ਕਿਉਂ ਆ ਗਿਆ? ਪਿਛਲੇ ਪਾਸੇ ਕੌਣ ਖੜਾ ਤੁਹਾਡੇ? ਸਰਕਾਰ ਇਹ ਗੱਲ ਕਹਿੰਦੀ ਜੀ ਕਿ ਤੁਸੀਂ ਕਿਸਾਨ ਹੋ, ਸਾਡੇ ਆਪਣੇ ਹੋ, ਜ਼ਮੀਨ ਦੇਣੀ ਦਿਓ, ਨਹੀਂ ਦੇਣੀ ਨਾ ਦਿਓ। ਜੇਕਰ ਤੁਸੀਂ ਸਾਨੂੰ ਇਹ ਗੱਲ ਕਹੋਗੇ ਕਿ ਸਾਡੀ ਜ਼ਮੀਨ ਵਿਕਸਿਤ ਕਰ ਦਿਓ ਤੇ ਫਿਰ ਭਾਈ ਜ਼ਮੀਨ ਵਿਕਸਿਤ ਹੋ ਜਾਊਗੀ। ਪਰ ਇਸੇ ਦਰਮਿਆਨ ਲੁਧਿਆਣਾ ਸ਼ਹਿਰ ਦੇ ਵੱਲੋਂ ਇੱਕ ਤਹਿਸੀਲਦਾਰ ਸਾਹਿਬ ਦੇ ਦਸਤਖਤਾਂ ਦੇ ਹੇਠ ਚਿੱਠੀ ਵਾਇਰਲ ਹੋਈ, ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਕਿ ਫਲਾਣੇ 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 ਪਿੰਡ ਜਿਨ੍ਹਾਂ ਦੀ ਕਿ ਜ਼ਮੀਨ ਇਸ ਨੀਤੀ ਦੇ ਤਹਿਤ, ਲੈਂਡ ਪੂਲਿੰਗ ਨੀਤੀ ਤਹਿਤ ਆਉਂਦੀ ਆ, ਇਹਨਾਂ ਜ਼ਮੀਨਾਂ ਦੇ ਖਸਰਾ ਨੰਬਰ ਫਲਾਣੇ ਫਲਾਣੇ ਆ, ਇਹਨਾਂ ਨੂੰ ਸੀ ਐਲ ਯੂ ਜਾਰੀ ਨਾ ਕੀਤੀ ਜਾਵੇ। ਮਤਲਬ ਇਹਦਾ ਕੀ ਆ? ਇਹਨਾਂ ਜ਼ਮੀਨਾਂ ਦੇ ਉੱਤੇ ਉਸਾਰੀ ਨਹੀਂ ਹੋ ਸਕੇਗੀ, ਇਹਨਾਂ ਜ਼ਮੀਨਾਂ ਦੇ ਉੱਤੇ ਕੁਝ ਵੀ ਨਹੀਂ ਬਣ ਸਕੂਗਾ ਨਵੇਂ ਸਿਰੇ ਤੋਂ। ਤੇ ਇਹਦਾ ਮਤਲਬ ਇਹ ਜੀ ਕਿ ਜ਼ਮੀਨ ਕਿਸਾਨ ਦੀ ਹੈ ਕਿ ਨਹੀਂ ਹੈ, ਅੱਜ ਤੋਂ ਹੀ ਸਵਾਲ ਖੜਾ ਹੋ ਜਾਣਾ। ਕਿਸਾਨਾਂ ਦੇ ਵੱਡੇ ਹਿੱਸੇ ਦੇ ਵੱਲੋਂ ਇਹ ਗੱਲ ਕਹੀ ਜਾ ਰਹੀ ਹੈ। ਸਵਾਲ ਵੈਸੇ ਮਨ ਦੇ ਵਿੱਚ ਹੀ ਆਉਣਾ ਸੁਭਾਵਿਕ ਵੀ ਆ ਕਿ ਜਦੋਂ ਕਿਸਾਨ ਜਾਂ ਤੁਸੀਂ ਜਾਂ ਮੈਂ ਚਾਹੁੰਦੇ ਹੀ ਨਹੀਂ ਕਿ ਭਾਈ ਸਾਡਾ ਇਹੋ ਜਿਹਾ ਵਿਕਾਸ ਹੋਵੇ, ਤਾਂ ਤੁਸੀਂ ਇਹ ਵਿਕਾਸ ਕਰਨ ਦੀ ਕਾਹਲ ਕਿਹੜੀ ਗੱਲੋਂ ਕਰਦੇ ਆ? ਉਦਾਹਰਨ ਦੇ ਤੌਰ ਤੇ ਗੱਲ ਇਹ ਆ, ਤੁਹਾਨੂੰ ਇਹ ਗੱਲ ਕਹੀ ਜਾਵੇ ਜੀ ਕਿ ਤੁਸੀਂ ਆਪਣੇ ਘਰ ਨੂੰ ਛੱਡ ਦਿਓ, ਤੁਹਾਡੇ ਘਰ ਨੂੰ ਅਸੀਂ ਇੰਨੇ ਪੈਸਿਆਂ ਦੇ ਉੱਤੇ ਕਿਰਾਏ ਤੇ ਚੜਾਉਂਦੇ ਆ, ਤੁਹਾਨੂੰ ਇਹਦਾ ਇੰਨਾ ਫਾਇਦਾ ਹੋਊਗਾ, ਤੁਸੀਂ ਕਿਤੇ ਹੋਰ ਚਲੇ ਜਾਓ, ਜਾਂ ਇਸ ਘਰ ਦੇ ਵਿੱਚ ਤੁਹਾਡੇ ਇੱਕ ਅਸੀਂ ਬੈਂਕ ਖੋਲ੍ਹ ਦਿੰਨੇ ਆ, ਇੱਕ ਫਲਾਣੀ ਚੀਜ਼ ਖੋਲ੍ਹ ਦਿੰਨੇ ਆ, ਉਹਦਾ ਤੁਹਾਨੂੰ ਇੰਨਾ ਕਿਰਾਇਆ ਆਊਗਾ, ਤੁਹਾਡਾ ਇੱਥੇ ਮੁੱਲ ਵੱਧ ਜਾਊਗਾ, ਤੁਹਾਡੇ ਮਕਾਨ ਦਾ ਮੁੱਲ ਵੱਧ ਜਾਊਗਾ, ਤੁਹਾਡੇ ਘਰ ਦਾ ਮੁੱਲ ਵੱਧ ਜਾਊਗਾ। ਤੇ ਤੁਸੀਂ ਅੱਗੋਂ ਇਹ ਗੱਲ ਕਹਿੰਦੇ ਵੀ ਸਾਨੂੰ ਚਾਹੀਦਾ ਹੀ ਨਹੀਂ ਇੱਦਾਂ, ਅਸੀਂ ਇੱਦਾਂ ਚਾਹੁੰਦੇ ਹੀ ਨਹੀਂ, ਤੁਹਾਨੂੰ ਸਾਡਾ ਫਿਕਰ ਕੀ ਆ, ਅਸੀਂ ਜੋ ਕਮਾਉਂਦੇ ਆ ਸੋ ਖਾਂਦੇ ਆ, ਤੁਸੀਂ ਸਾਡੇ ਪਹਿਲਾਂ ਵਾਲੇ ਹੀ ਯਾਨੀ ਕਿ ਖੇਤੀ ਨਾਲ ਸੰਬੰਧਿਤ ਕੰਮਾਂ ਦੇ ਵਿੱਚ ਸਹਿਯੋਗ ਦਿਓ, ਸਾਡੇ ਫਾਇਦੇ ਦੇ ਲਈ ਕਾਨੂੰਨ ਪਾਸ ਕਰੋ, ਸਾਡੇ ਹੱਕ ਦੇ ਵਿੱਚ ਖੜੋ, ਐਮ ਐਸ ਪੀ ਦੀ ਗੱਲ ਕਰੋ, ਬਾਕੀ ਗੱਲਾਂ ਦੇ ਉੱਤੇ ਗੌਰ ਕਰੋ। ਤੁਹਾਨੂੰ ਆਹ ਚੇਤਾ ਕਿਉਂ ਆ ਗਿਆ ਵੀ ਭਾਈ ਅਸੀਂ ਖੇਤਾਂ ਦੇ ਵਿੱਚ ਜਿੱਥੇ ਕਿਆਰੇ ਆ, ਜਿੱਥੇ ਵੱਟਾਂ, ਜਿੱਥੇ ਖਾਲ ਆ, ਜਿੱਥੇ ਬੰਨੇ ਆ, ਜਿੱਥੇ ਓਰੇ ਆ, ਇਹਨਾਂ ਥਾਵਾਂ ਦੇ ਉੱਤੇ ਅਸੀਂ ਅਰਬਨ ਅਸਟੇਟ ਦੀ ਨੀਂਹ ਰੱਖਣੀ, ਤੁਹਾਨੂੰ ਇੰਨਾ ਫਿਕਰ ਸਾਡਾ ਕਿਹੜੀ ਗੱਲੋਂ ਆ? ਹੁਣ ਇਹ ਜਿਹੜਾ ਮਾਮਲਾ ਇਹ ਵੱਡੇ ਸੰਘਰਸ਼ ਵੱਲ ਜਾ ਰਿਹਾ। ਸੰਯੁਕਤ ਕਿਸਾਨ ਮੋਰਚੇ ਨੇ ਤੀਹ ਤਰੀਕ ਨੂੰ ਪੰਜਾਬ ਦੇ ਵਿੱਚ ਟਰੈਕਟਰ ਮਾਰਚ ਕਰਨ ਦਾ ਐਲਾਨ ਕੀਤਾ। ਫਿਲੌਰ ਦਾ ਪਿੰਡ ਹੈਗਾ ਜੀ ਭੱਟੀਆਂ, ਹੁਣ ਗੌਰ ਨਾਲ ਸੁਣਿਓ, ਫਿਲੌਰ ਦੇ ਪਿੰਡ ਭੱਟੀਆਂ ਦੇ ਵਿੱਚ ਸੱਤ ਸੌ ਏਕੜ ਦੇ ਕਰੀਬ ਕਰੀਬ ਜ਼ਮੀਨ ਅਕਵਾਇਰ ਹੋਣੀ ਹੈ ਇਸ ਲੈਂਡ ਪੂਲਿੰਗ ਨੀਤੀ ਦੇ ਤਹਿਤ।
ਇਸ ਪਿੰਡ ਦੇ ਸਰਪੰਚ ਸਾਹਿਬ ਦਾ ਨਾਂ ਹੈਗਾ ਜੀ ਰਣਜੀਤ ਸਿੰਘ ਬਾਠ। ਉਹਨਾਂ ਨੇ ਇਹ ਗੱਲ ਕਹੀ ਆ ਕਿ ਸਾਨੂੰ ਜ਼ਮੀਨਾਂ ਬਚਾਉਣ ਵਾਸਤੇ ਲੜਾਈ ਲੜਨੀ ਪੈਣੀ ਹੈ ਤੇ ਅਸੀਂ ਤਿਆਰ ਬਰ ਤਿਆਰ ਹਾਂ। ਉਹਨਾਂ ਨੇ ਇਹ ਗੱਲ ਕਹੀ ਹੈ ਜੀ ਕਿ ਬਹੁਤ ਸਾਰੇ ਪਿੰਡਾਂ ਦੀਆਂ ਪੰਚਾਇਤਾਂ ਨੇ ਇਸ ਨੀਤੀ ਦੇ ਖਿਲਾਫ ਮਤੇ ਪਾਸ ਕਰਕੇ ਮਤੇ ਜਿਹੜੇ ਉਹ ਐਸਡੀਐਮ ਨੂੰ ਤੇ ਬਾਕੀ ਅਧਿਕਾਰੀਆਂ ਨੂੰ ਤੇ ਗਲਾਡਾ ਨੂੰ ਸੌਂਪ ਦਿੱਤੇ ਆ। ਸਾਨੂੰ ਬਿਲਕੁਲ ਨਹੀਂ ਚਾਹੀਦਾ ਜਿਹੋ ਜਿਹਾ ਇਹ ਵਿਕਾਸ ਚਾਹੁੰਦੇ ਆ, ਇਹ ਸਰਪੰਚ ਸਾਹਿਬ ਨੇ ਗੱਲ ਕਹੀ ਆ। ਅਗਲੀ ਗੱਲ ਇਹ ਜੀ ਕਿ ਪੈਂਹਠ ਹਜ਼ਾਰ ਪੰਜ ਸੌ ਤੇ ਤੇਤੀ ਏਕੜ ਦੇ ਕਰੀਬ ਕਰੀਬ ਜ਼ਮੀਨ ਲੈਂਡ ਪੂਲਿੰਗ ਨੀਤੀ ਤਹਿਤ ਅਕਵਾਇਰ ਕਰਨ ਦਾ ਮਾਮਲਾ। ਉਸ ਤੋਂ ਅਗਲੀ ਗੱਲ ਇਹ ਜੀ ਕਿ ਇਹਦੇ ਵਿੱਚ ਇੱਕੀ ਹਜ਼ਾਰ ਪੰਜ ਸੌ ਪੰਜਾਹ ਏਕੜ ਦੇ ਕਰੀਬ ਉਦਯੋਗਿਕ ਜ਼ੋਨ ਵੀ ਸ਼ਾਮਲ ਹੈਗੇ ਆ। ਸਮਰਾਲਾ ਦੇ ਵਿੱਚ ਇੱਕ ਪਿੰਡ ਆ ਬਾਲਿਓ, ਇਸ ਪਿੰਡ ਦੇ ਵਿੱਚੋਂ ਲਗਭਗ, ਮੈਂ ਹਰ ਥਾਂ ਤੇ ਲਗਭਗ ਸ਼ਬਦ ਵਰਤਦਾ, ਕਈ ਵਾਰੀ ਦੋ ਚਾਰ ਏਕੜ ਵੱਧ ਜਾਂ ਘੱਟ ਵੀ ਹੋ ਸਕਦੀ, ਪਰ ਸਮਰਾਲਾ ਦਾ ਪਿੰਡ ਬਾਲਿਓ, ਉਹਦੇ ਵਿੱਚ ਲਗਭਗ ਦੋ ਸੌ ਪੰਜਾਹ ਏਕੜ ਜ਼ਮੀਨ ਅਕਵਾਇਰ ਕਰਨ ਦੀ ਗੱਲ ਆ। ਇੱਥੋਂ ਦੇ ਕਿਸਾਨਾਂ ਨੇ ਵੀ ਇਹ ਗੱਲ ਕਹਿਤੀ ਹੈ ਜੀ ਕਿ ਅਸੀਂ ਸਰਕਾਰ ਦੀ ਇਸ ਨੀਤੀ ਦੇ ਖਿਲਾਫ ਹਾਂ। ਬਾਲਿਓ ਪਿੰਡ ਦਾ ਸਰਪੰਚ ਹੈ ਜੀ ਮਨਿੰਦਰ ਸਿੰਘ, ਉਹਨਾਂ ਦਾ ਕਹਿਣਾ ਜੀ ਕਿ ਪਿੰਡ ਦੇ ਵਿੱਚ ਅਸੀਂ ਚੇਤਾਵਨੀ ਬੋਰਡ ਵੀ ਲਾਤਾ। ਹੁਣ ਹੋਰ ਗੌਰ ਨਾਲ ਸੁਣਿਓ, ਉਹਨਾਂ ਨੇ ਕਿਹਾ ਜੀ ਚੇਤਾਵਨੀ ਬੋਰਡ ਲਾਤਾ, ਜੇਕਰ ਆਮ ਆਦਮੀ ਪਾਰਟੀ ਦਾ ਕੋਈ ਆਗੂ, ਜੇਕਰ ਸਰਕਾਰ ਦਾ ਕੋਈ ਅਧਿਕਾਰੀ, ਕਿਸੇ ਵੀ ਮਹਿਕਮੇ ਦਾ ਕੋਈ ਅਧਿਕਾਰੀ ਸਾਨੂੰ ਪਲੋਸਣ ਵਾਸਤੇ ਆਊਗਾ ਤੇ ਸਾਨੂੰ ਸਮਝਾਉਣ ਵਾਸਤੇ ਆਊਗਾ ਕਿ ਇਸ ਨੀਤੀ ਦੇ ਤੁਹਾਨੂੰ ਫਾਇਦੇ ਬਹੁਤ ਆ, ਤੁਸੀਂ ਭਾਈ ਇਧਰਲੇ ਪਾਸੇ ਆ ਕੇ ਜੁੜੋ, ਉਹ ਕਹਿੰਦੇ ਵੀ ਫਿਰ ਉਹ ਆਪਦਾ ਪੜਿਆ ਆਪੇ ਵਿਚਾਰ ਲੂਗਾ, ਇੱਥੇ ਸਾਨੂੰ ਫਾਇਦੇ ਗਿਣਾਉਣ ਦੇ ਵਾਸਤੇ ਭੁੱਲ ਕੇ ਵੀ ਨਾ ਆਇਆ ਜਾਵੇ, ਚੇਤਾਵਨੀ ਬੋਰਡ ਪੜ੍ਹ ਲਿਆ ਜਾਵੇ, ਉਹਨਾਂ ਨੇ ਗੱਲ ਕਹੀ ਆ। ਅਸਲ ਦੇ ਵਿੱਚ ਗੱਲ ਇਹ ਆ ਵੀ ਇੱਕ ਸੌ ਤੇ ਸੱਤ ਦੇ ਕਰੀਬ ਕਰੀਬ ਪਿੰਡਾਂ ਦੀਆਂ ਪੰਚਾਇਤਾਂ ਨੇ ਲੈਂਡ ਪੂਲਿੰਗ ਨੀਤੀ ਦੇ ਖਿਲਾਫ ਮਤੇ ਪਾਸ ਕਰ ਦਿੱਤੇ ਆ ਤੇ ਇਹ ਗੱਲ ਕਹੀ ਆ ਜੀ ਕਿ ਅਸੀਂ ਜ਼ਮੀਨਾਂ ਨਹੀਂ ਛੱਡਾਂਗੇ, ਜੋ ਮਰਜ਼ੀ ਹੋ ਜੇ। ਜੋਗਿੰਦਰ ਸਿੰਘ ਉਗਰਾਹਾਂ ਜਿਹੜੇ ਕਿਸਾਨ ਆਗੂ ਨੇ, ਬਲਵੀਰ ਸਿੰਘ ਰਾਜੇਵਾਲ ਕਿਸਾਨ ਆਗੂ, ਹਰਿੰਦਰ ਸਿੰਘ ਲੱਖੋਵਾਲ ਕਿਸਾਨ ਆਗੂ ਤੇ ਬਹੁਤ ਸਾਰੇ ਹੋਰ ਕਿਸਾਨ ਆਗੂਆਂ ਨੇ ਗੱਲ ਕਹੀ ਹੈ, ਪਹਿਲਾਂ ਅਸੀਂ ਕੇਂਦਰ ਦੇ ਖਿਲਾਫ ਲੜਾਈ ਲੜੀ, ਹੁਣ ਅਸੀਂ ਆਪਣਿਆਂ ਦੇ ਖਿਲਾਫ ਲੜਾਈ ਲੜ ਰਹੇ ਹਾਂ। ਜਦੋਂ ਕੇਂਦਰ ਦੇ ਖਿਲਾਫ ਲੜਾਈ ਲੜਦੇ ਸੀ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ, ਉਦੋਂ ਆਮ ਆਦਮੀ ਪਾਰਟੀ ਦੇ ਆਗੂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਜ਼ਮੀਨਾਂ ਤੁਹਾਡੀ ਮਾਂ ਹਨ, ਇਹ ਮਾਵਾਂ ਨੇ ਤੁਹਾਡੀਆਂ, ਇਹ ਧਰਤੀ, ਇਹ ਟੋਟੇ, ਇਹ ਜ਼ਮੀਨ, ਇਹ ਖੇਤੀਯੋਗ ਜ਼ਮੀਨ ਤੁਹਾਡੀ ਮਾਂ ਹੈ। ਉਹ ਕਹਿੰਦੇ ਜੀ ਅਸੀਂ ਆਪਣੀ ਥਾਂ ਦੇ ਉੱਤੇ ਖੜੇ ਹਾਂ, ਸਾਨੂੰ ਮਾਂ ਦੀ ਗੱਲ ਦੱਸਣ ਵਾਲੇ ਲੋਕ ਅੱਜ ਭੁੱਲ ਗਏ ਕਿ ਇਹ ਸਾਡੀ ਮਾਂ ਹੈ ਤੇ ਅਸੀਂ ਇਸ ਗੱਲ ਨੂੰ ਭੁੱਲੇ ਨਹੀਂ। ਗੱਲ ਫੇਰ ਇੱਥੇ ਆ ਕੇ ਮੁੱਕਦੀ ਆ ਵੀ ਇਹਦੇ ਪਿੱਛੇ ਕਾਰਨ ਕੀ ਆ, ਇਹ ਕਿਹੜਾ ਕਾਰਨ ਹੋਇਆ ਵੀ ਜਦੋਂ ਪੰਜਾਬ ਦੇ ਕਿਸਾਨ ਕਹਿੰਦੇ ਅਸੀਂ ਜ਼ਮੀਨ ਦੇਣੀ ਨਹੀਂ, ਸਰਕਾਰ ਕਹਿੰਦੀ ਇਹਦੇ ਫਾਇਦੇ ਇੰਨੇ ਆ, ਸਰਕਾਰ ਇਹ ਗੱਲ ਕਹਿੰਦੀ ਲੱਖ ਰੁਪਈਆ ਐਂ ਦੇਵਾਂਗੇ, ਪੰਜਾਹ ਹਜ਼ਾਰ ਰੁਪਈਆ ਇਉਂ ਦੇਵਾਂਗੇ, ਖੇਤੀਬਾੜੀ ਵਾਲੀ ਜ਼ਮੀਨ ਤੇ ਖੇਤੀ ਤੁਸੀਂ ਕਰਦੇ ਰਹੋ ਜਿੰਨਾ ਚਿਰ ਵਿਕਸਿਤ ਨਹੀਂ ਹੁੰਦੀ ਇਹ, ਜਦੋਂ ਅਸੀਂ ਇੱਥੇ ਕੰਮਕਾਜ ਕਰਨਾ ਸ਼ੁਰੂ ਕਰਤਾ ਫਿਰ ਤੁਹਾਨੂੰ ਇੰਨੇ ਪੈਸੇ ਦੇ ਦਿਆਂਗੇ। ਕਿਸੇ ਨੇ ਇਦਾਂ ਦੇ ਪੈਸੇ ਮੰਗੇ ਆ ਸਰਕਾਰ ਦੇ ਕੋਲੋਂ?
ਕਿਸੇ ਨੇ ਇਹ ਮੰਗ ਰੱਖੀ ਹੈ ਵੀ ਭਾਈ ਕਿਰਪਾ ਕਰਕੇ ਸਾਨੂੰ ਇੱਕ ਲੱਖ ਰੁਪਈਆ ਦਿੱਤਾ ਜਾਵੇ, ਕਿਰਪਾ ਕਰਕੇ ਸਾਨੂੰ ਏਕੜ ਦਾ ਪੰਜਾਹ ਹਜ਼ਾਰ ਰੁਪਈਆ ਦਿੱਤਾ ਜਾਵੇ, ਕਿਰਪਾ ਕਰਕੇ ਸਾਨੂੰ ਇੱਕ ਹਜ਼ਾਰ ਗਜ ਦਾ ਰਿਹਾਇਸ਼ੀ ਪਲਾਟ ਦਿੱਤਾ ਜਾਵੇ, ਕਿਰਪਾ ਕਰਕੇ ਸਾਨੂੰ ਦੋ ਸੌ ਗਜ਼ ਦਾ ਕਮਰਸ਼ੀਅਲ ਪਲਾਟ ਦਿੱਤਾ ਜਾਵੇ? ਇਹ ਕਿਹਨੇ ਕਿਹਨੇ ਮੰਗ ਰੱਖੀ ਆ? ਪਹਿਲਾਂ ਤਾਂ ਸਵਾਲ ਇਹ ਆ। ਤੇ ਜਿਹੜੀ ਚੀਜ਼ ਦੀ ਮੰਗ ਰੱਖੀ ਨਹੀਂ ਤੁਸੀਂ, ਉਹ ਕੁਝ ਕਰਦੇ ਕਿਉਂ ਆ? ਤੇ ਜਿਹੜੀਆਂ ਗੱਲਾਂ ਚੋਣ ਮੈਨੀਫੈਸਟੋ ਦੇ ਵਿੱਚ ਸਨ, ਉਹ ਗੱਲਾਂ ਕਰਦੇ ਕਿਉਂ ਨਹੀਂ? ਸਵਾਲ ਸਿਰਫ ਇੱਥੇ ਮੁੱਕਦਾ। ਇਉਂ ਲੱਗਦਾ ਵੀ ਭਾਈ ਇਹਦੇ ਪਿੱਛੇ ਏਜੰਡਾ ਕੋਈ ਹੋਰ ਆ। ਇਹ ਵੀ ਹੋ ਸਕਦਾ ਵੀ ਕੱਲ੍ਹ ਨੂੰ ਸਰਕਾਰ ਇਹ ਗੱਲ ਕਵੇ ਵੀ ਜਦੋਂ ਹੁਣ ਇਸ ਗੱਲ ਦਾ ਰੌਲਾ ਬਣ ਗਿਆ, ਇਸ ਗੱਲ ਦੀ ਵਿਰੋਧਤਾ ਬਹੁਤ ਵੱਡੇ ਪੱਧਰ ਤੇ ਹੋ ਗਈ ਤੇ ਹਾਲੇ ਹੋਊਗੀ, ਜਦੋਂ ਕਿਸਾਨ ਹੀ ਇਸ ਗੱਲ ਦੇ ਉਲਟ ਹੋ ਗਏ, ਤੇ ਹੋ ਸਕਦਾ ਭਾਈ ਸਰਕਾਰ ਮਹੀਨੇ ਨੂੰ, ਦੋ ਮਹੀਨਿਆਂ ਨੂੰ, ਚੌਂ ਮਹੀਨਿਆਂ ਨੂੰ, ਛੇ ਮਹੀਨਿਆਂ ਨੂੰ ਇਹ ਗੱਲ ਕਵੇ ਕਿ ਭਾਈ ਜੇਕਰ ਕਿਸਾਨ ਇਸ ਗੱਲ ਕਰਕੇ ਖੁਸ਼ ਆ ਤੇ ਭਾਈ ਫਿਰ ਅਸੀਂ ਆਪਦੇ ਪੈਰ ਪਛਾਣ ਨੂੰ ਖਿੱਚਦੇ ਹਾਂ, ਅਸੀਂ ਲੈਂਡ ਪੂਲਿੰਗ ਨੀਤੀ ਦੇ ਉੱਤੇ ਕਾਟਾ ਫੇਰ ਦਿੰਨੇ ਆ। ਓਨੇ ਸਮੇਂ ਦੇ ਵਿੱਚ ਇਹ ਜਿਹੜੇ ਵਿਰੋਧ ਹੋਣੇ ਆ, ਇਹਨਾਂ ਵਿਰੋਧਾਂ ਦੇ ਚੱਲਦਿਆਂ ਕਿਤੇ ਹੋਰ ਖਬਰਾਂ ਦੇ ਵੱਲੋਂ ਧਿਆਨ ਭਟਕਾਉਣ ਦੀ ਕੋਸ਼ਿਸ਼ ਤਾਂ ਨਹੀਂ? ਜਿਵੇਂ ਕਿ ਅਸੀਂ ਲੰਮਾ ਸਮਾਂ, ਦੇਸ਼ ਦੇ ਕਿਸਾਨਾਂ ਨੇ ਲੰਮਾ ਸਮਾਂ ਸ਼ੰਭੂ ਤੇ, ਖਨੌਰੀ ਬਾਰਡਰ ਤੇ, ਸਿੰਘੂ ਬਾਰਡਰ ਤੇ ਤੇ ਹੋਰ ਬਾਰਡਰਾਂ ਦੇ ਉੱਤੇ ਆਪਾਂ ਜਾਣਦੇ ਕਿ ਤਿੰਨ ਖੇਤੀ ਕਾਨੂੰਨਾਂ ਦੇ ਖਿਲਾਫ ਲੜਾਈ ਲੜੀ। ਅਸੀਂ ਇਸ ਗੱਲੋਂ ਜਿੱਤ ਕੇ ਵਾਪਸ ਆਏ ਵੀ ਭਾਈ ਅਸੀਂ ਜੰਗ ਜਿੱਤ ਗਏ ਹਾਂ, ਪਰ ਉਹ ਜਿਹੜੀ ਜੰਗ ਜਿੱਤਣ ਦੇ ਲਈ ਅਸੀਂ ਸੰਘਰਸ਼ ਕੀਤਾ, ਉਸ ਸੰਘਰਸ਼ ਦੇ ਵਿੱਚ ਵਿੱਚ ਸਰਕਾਰ ਦੇ ਫੈਸਲੇ ਹੋਰ ਬਹੁਤ ਸਾਰੇ ਆਏ, ਪਰ ਉਹਨਾਂ ਫੈਸਲਿਆਂ ਦੇ ਖਿਲਾਫ ਸਾਡਾ ਧਿਆਨ ਹੀ ਨਹੀਂ ਗਿਆ, ਕਿਉਂਕਿ ਸਾਡਾ ਸਾਰਾ ਧਿਆਨ ਤਾਂ ਕਿਸਾਨ ਅੰਦੋਲਨ ਦੇ ਵੱਲ ਕੇਂਦਰਿਤ ਸੀ। ਕਿਤੇ ਇਹਦੇ ਪਿੱਛੇ ਵੀ ਕਾਰਨ ਇਹ ਤਾਂ ਨਹੀਂ ਕਿ ਪੰਜਾਬ ਦੇ ਵਿੱਚ ਕੁਝ ਹੋਰ ਖਬਰਾਂ ਦੇ ਵੱਲੋਂ ਧਿਆਨ ਲਾਂਭੇ ਕਰਨ ਦੀ ਖਾਤਰ ਇਹ ਇੱਕ ਨਵੀਂ ਗੱਲ ਕੀਤੀ ਗਈ ਹੋਵੇ ਵੀ ਚਲੋ ਜਦੋਂ ਰੌਲਾ ਪੈ ਗਿਆ ਉਦੋਂ ਅਸੀਂ ਪੈਰ ਪਛਾਣ ਨੂੰ ਖਿੱਚ ਲਾਂਗੇ, ਉਨੀ ਦੇਰ ਦੇ ਵਿੱਚ ਫਲਾਣੇ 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 ਮਸਲੇ ਜਿਹੜੇ ਉਹਦੇ ਵੱਲੋਂ ਪੰਜਾਬ ਦੇ ਲੋਕਾਂ ਦਾ, ਕਿਸਾਨੀ ਦਾ, ਪਿੰਡਾਂ ਵਾਲਿਆਂ ਦਾ ਧਿਆਨ ਉਰੇ ਪਰੇ ਹੋਇਆ ਰਵੇ। ਗੱਲ ਬੜੀ ਸਾਫ਼ ਤੇ ਸਪਸ਼ਟ ਆ, ਕਿਸਾਨ ਮੰਨਣੇ ਨਹੀਂ। ਗੱਲ ਬੜੀ ਸਾਫ਼ ਤੇ ਸਪਸ਼ਟ ਹੈ, ਇੱਕ ਏਕੜ ਦੇ ਵਿੱਚ, ਮੈਂ ਗਲਤ ਵੀ ਹੋ ਸਕਦਾ ਕੁਝ ਗਜ਼ਾਂ ਦੇ ਮਾਮਲੇ ਦੇ ਵਿੱਚ, ਇੱਕ ਏਕੜ ਦੇ ਵਿੱਚ ਯਾਨੀ ਕਿ ਅੱਠ ਕਨਾਲਾਂ ਦੇ ਵਿੱਚ ਯਾਨੀ ਕਿ ਲਗਭਗ ਪੰਜ ਹਜ਼ਾਰ ਦੇ ਕਰੀਬ ਕਰੀਬ ਗਜ਼ ਆ। ਇੱਕ ਸੌ ਸੱਠ ਮਰਲਿਆਂ ਦੇ ਵਿੱਚ ਇੱਕ ਏਕੜ ਦੇ ਵਿੱਚ ਲਗਭਗ ਪੰਜ ਹਜ਼ਾਰ ਗਜ਼ ਹੁੰਦਾ। ਉਸ ਪੰਜ ਹਜ਼ਾਰ ਦੇ ਗਜ਼ ਦੇ ਵਿੱਚੋਂ ਸਰਕਾਰ ਇਹ ਗੱਲ ਕਹਿੰਦੀ ਆ ਕਿ ਤੁਹਾਨੂੰ ਇੱਕ ਹਜ਼ਾਰ ਗਜ਼ ਦਾ ਅਸੀਂ ਦੇ ਦਾਂਗੇ ਜੀ ਰਿਹਾਇਸ਼ੀ ਪਲਾਟ, ਤੁਹਾਨੂੰ ਦੋ ਸੌ ਗਜ਼ ਦਾ ਦੇ ਦਾਂਗੇ ਜੀ ਅਸੀਂ ਕਮਰਸ਼ੀਅਲ ਪਲਾਟ। ਯਾਨੀ ਕਿ ਤੁਸੀਂ ਸਰਕਾਰ ਨੂੰ ਦਿੱਤਾ ਪੰਜ ਹਜ਼ਾਰ ਗਜ਼, ਤੁਹਾਨੂੰ ਮੋੜਵੇਂ ਰੂਪ ਦੇ ਵਿੱਚ ਮਿਲ ਗਿਆ ਬਾਰਾਂ ਸੌ ਗਜ਼। ਇਹਦੇ ਵਿੱਚ ਹੁਣ ਤੁਸੀਂ ਆਪੇ ਗੁਣਾ ਘਟਾਓ ਕਰਕੇ ਦੇਖ ਲਓ ਵੀ ਤਰੱਕੀ ਕਿਹੜੇ ਪਾਸੇ ਨੂੰ ਆ ਤੇ ਕਿਸਾਨ ਕਿਹੜੇ ਕਾਰਨ ਕਰਕੇ ਲੜਾਈ ਲੜਦੇ ਹੋਣੇ ਆ। ਹਰ ਬੰਦਾ ਨਹੀਂ ਚਾਹੁੰਦਾ ਜੀ ਕਿ ਮੇਰੇ ਖੇਤਾਂ ਦੇ ਵਿੱਚ ਕੰਕਰੀਟ ਵਿਛੇ, ਹਰ ਬੰਦਾ ਨਹੀਂ ਚਾਹੁੰਦਾ ਜੀ ਕਿ ਮੇਰੇ ਖੇਤਾਂ ਦੇ ਵਿੱਚ ਬਿਲਡਿੰਗਾਂ ਬਣਨ। ਤੇ ਪੰਜਾਬ ਦੀ ਉਪਜਾਊ ਜ਼ਮੀਨ ਬਾਕੀ ਕਿੰਨੀ ਕੁ ਬਚਦੀ ਆ, ਇਹਦੇ ਵੱਲ ਜ਼ਰੂਰ ਦੇਖ ਲਓ। ਮੈਂ ਅੱਜ ਇੱਕ ਰਿਪੋਰਟ ਪੜ੍ਹੀ, ਇੱਕ ਲੱਖ ਏਕੜ ਤੋਂ ਵੱਧ ਪੰਜਾਬ ਦੀ ਖੇਤੀਯੋਗ ਜ਼ਮੀਨ ਦੇ ਉੱਤੇ ਹਾਈਵੇ ਬਣ ਗਏ ਆ, ਪੁਲ ਬਣ ਗਏ ਆ, ਬ੍ਰਿਜ ਬਣ ਗਏ ਆ, ਅੰਡਰਪਾਥ ਬਣ ਗਏ ਆ। ਤੇ ਪੰਜਾਬ ਦੇ ਵਿੱਚ ਤਾਂ ਖੇਤੀਬਾੜੀ ਵਾਲੀ ਜ਼ਮੀਨ ਪਹਿਲਾਂ ਹੀ ਘਟੀ ਜਾਂਦੀ ਆ, ਤੇ ਜਿਹੜੀ ਘਟੀ ਪਈ ਆ ਉਹਨੂੰ ਹੋਰ ਘਟਾਉਣ ਦੇ ਪਿੱਛੇ ਕਾਰਨ ਕਿਹੜੇ-ਕਿਹੜੇ ਆ? ਸਰਕਾਰ ਨੂੰ ਇਹ ਕੁਝ ਚਾਹੀਦਾ ਨਹੀਂ। ਜਿਹੜੀਆਂ ਗੱਲਾਂ ਮੈਨੀਫੈਸਟੋ ਦੇ ਵਿੱਚ ਕੀਤੀਆਂ ਹਨ ਉਹ ਗੱਲਾਂ ਦੇ ਵੱਲ ਗੌਰ ਕਰਨੀ ਚਾਹੀਦੀ ਆ। ਜਿਹੜੀਆਂ ਗੱਲਾਂ ਕਿਸਾਨ ਨਹੀਂ ਚਾਹੁੰਦਾ ਉਹ ਕਿਉਂ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ?
ਉਹ ਗੱਲਾਂ ਦੇ ਵੱਲ ਗੌਰ ਕਿਉਂ ਕੀਤੀ ਜਾਂਦੀ? ਸਾਨੂੰ ਸਮਝਾਉਣ ਦੀ ਥਾਂ ਤੇ ਸਰਕਾਰ ਨੂੰ ਖੁਦ ਸਮਝਣਾ ਚਾਹੀਦਾ। ਕਿਸਾਨ ਇਹ ਗੱਲ ਕਹਿੰਦੇ ਆ, ਕਿਸਾਨ ਕਹਿੰਦੇ ਅਸੀਂ ਸਮਝੇ ਹੀ ਹੋਏ ਆ। ਜਿਹੜੇ ਆਮ ਆਦਮੀ ਪਾਰਟੀ ਦੇ ਜਾਂ ਹੋਰ ਸਿਆਸੀ ਆਗੂ ਇਹ ਗੱਲ ਕਹਿੰਦੇ ਹੁੰਦੇ ਸੀ ਕਿ ਬੀਜੇਪੀ ਦੀਆਂ ਨੀਤੀਆਂ ਮਾੜੀਆਂ ਹਨ, ਅੱਜ ਬੀਜੇਪੀ ਇਹ ਗੱਲ ਕਹਿੰਦੀ ਜੀ ਅਸੀਂ ਕਿਸਾਨ ਦੇ ਨਾਲ ਆ, ਤੇ ਕਿਸਾਨ ਇਹ ਗੱਲ ਕਹਿੰਦੇ ਜੀ ਆਮ ਆਦਮੀ ਪਾਰਟੀ ਦੀ ਸਰਕਾਰ ਗਲਤ ਆ, ਤੇ ਆਮ ਆਦਮੀ ਪਾਰਟੀ ਇਹ ਗੱਲ ਕਹਿੰਦੀ ਜੀ ਕਿਸਾਨ ਸਮਝ ਲੈਣ, ਇਹਦਾ ਫਾਇਦਾ ਬਹੁਤ ਆ। ਇਹ ਡਰਾਮੇਬਾਜ਼ੀ ਕਿਹੜੀ ਚੱਲ ਪਈ ਆ? ਰਾਤੋਂ ਰਾਤ ਲੋਕ ਹੋਰ ਇਕੱਠੇ ਹੋ ਰਹੇ ਆ। ਲੈਂਡ ਪੂਲਿੰਗ ਨੀਤੀ ਦਾ ਹਾਲੇ ਹੋਰ ਸੱਚ ਸਾਹਮਣੇ ਆਉਣਾ। ਹੁਣ ਮੈਂ ਅੱਜ ਇੱਕ ਹੋਰ ਰਿਪੋਰਟ ਪੜ੍ਹੀ, ਉਹਦੇ ਵਿੱਚ ਇਹ ਗੱਲ ਕਹੀ ਗਈ ਆ ਵੀ ਜਦੋਂ ਤੁਹਾਡੀ ਜ਼ਮੀਨ ਅਕਵਾਇਰ ਹੋ ਗਈ, ਯਾਨੀ ਕਿ ਲੈਂਡ ਪੂਲਿੰਗ ਨੀਤੀ ਦੇ ਤਹਿਤ ਤੁਹਾਡੀ ਜ਼ਮੀਨ ਆ ਗਈ, ਖਸਰਾ ਨੰਬਰ ਵਿੱਚ ਆ ਗਈ, ਤੁਸੀਂ ਉੱਥੇ ਕੰਮ ਕਿਵੇਂ ਕਰੋਗੇ ਜਦੋਂ ਉਹਦੇ ਆਲੇ ਦੁਆਲੇ ਚਾਰ ਦੀਵਾਰੀ ਕਰਤੀ? ਤੁਸੀਂ ਟਰੈਕਟਰ ਲੈ ਕੇ ਕਿਵੇਂ ਕਹੋਗੇ ਕਿ ਮੈਂ ਤਾਂ ਕੱਦੂ ਕਰਨ ਚੱਲਿਆ? ਤੁਸੀਂ ਕਿਵੇਂ ਕਹੋਗੇ ਮੈਂ ਝੋਨਾ ਵੱਢਣ ਚੱਲਿਆ? ਤੁਸੀਂ ਕਿਵੇਂ ਕਹੋਗੇ ਮੈਂ ਕਣਕ ਬੀਜਣ ਚੱਲਿਆ? ਤੁਸੀਂ ਕਿਵੇਂ ਕਹੋਗੇ ਮੈਂ ਕੁੱਪ ਲਾਉਣ ਚੱਲਿਆ? ਸਵਾਲ ਇਹ ਵੀ ਪੈਦਾ ਹੁੰਦਾ। ਇਹ ਕਾਰਨ ਕੀ ਹੈ? ਜਿਹੜੇ ਪਹਿਲਾਂ ਅਰਬਨ ਅਸਟੇਟ ਬਣੇ ਆ, ਤੁਹਾਨੂੰ ਉਹ ਹੋਰ ਚੰਗੇ ਬਣਾਉਣੇ ਚਾਹੀਦੇ। ਮੈਂ ਜਲੰਧਰ ਦੀ ਉਦਾਹਰਨ ਦਿੰਦਾ। ਜਲੰਧਰ ਦੇ ਵਿੱਚ ਅਰਬਨ ਅਸਟੇਟ ਫੇਜ਼ ਨੰਬਰ ਇੱਕ ਵੀ ਹੈ ਤੇ ਦੋ ਵੀ ਹੈ ਤੇ ਹੁਣ ਤੀਜਾ ਵੀ ਬਣਨ ਲੱਗਾ। ਇਹ ਜਿਹੜੇ ਦੋਵੇਂ ਅਰਬਨ ਅਸਟੇਟ ਆ, ਪਹਿਲਾਂ ਤੁਸੀਂ ਇਹਨਾਂ ਦਾ ਹਾਲ ਜਾ ਕੇ ਦੇਖ ਲਓ, ਸੜਕਾਂ ਦੇ ਪੱਖ ਤੋਂ, ਸੀਵਰੇਜ ਦੇ ਪੱਖ ਤੋਂ, ਲਾਈਟਾਂ ਦੇ ਪੱਖ ਤੋਂ, ਅਵਾਰਾ ਪਸ਼ੂਆਂ ਦੇ ਪੱਖ ਤੋਂ, ਨਜਾਇਜ਼ ਕਬਜ਼ਿਆਂ ਦੇ ਪੱਖ ਤੋਂ, ਲੋਕਾਂ ਨੇ ਕਿੰਨੇ ਵਾਧਰੇ ਬਣਾਏ ਆ ਤੇ ਕੀ ਕੁਝ ਕੀਤਾ। ਪਹਿਲਾਂ ਜਿਹੜੇ ਬਣੇ ਹੋਏ ਅਰਬਨ ਅਸਟੇਟ ਆ, ਆਪਾਂ ਉਹਦੀ ਗੱਲ ਤਾਂ ਕਰ ਲਈਏ। ਨਵੇਂ ਵਸਾਉਣ ਦੀ ਥਾਂ ਦੇ ਉੱਤੇ ਆਪਾਂ ਪਹਿਲਿਆਂ ਨੂੰ ਠੀਕ ਕਰੀਏ। ਪੰਜਾਬ ਦੇ ਵਿੱਚ ਆਪਾਂ ਉਦਯੋਗ ਸਥਾਪਿਤ ਕਰਨੇ ਬਹੁਤ ਚੰਗੀ ਗੱਲ ਆ, ਪਰ ਕਿਸੇ ਨੂੰ ਆਪਾਂ ਉਹਨਾਂ ਦੀ ਇੱਛਾ ਦੇ ਉਲਟ ਜਾ ਕੇ ਥੋੜ੍ਹੀ ਉਦਯੋਗ ਦੇਣੇ ਆ। ਉਹ ਮਤਲਬ ਇਹ ਹੈ ਜੀ ਕਿ ਇਸ ਥਾਂ ਦੇ ਉੱਤੇ ਬਹੁਤ ਵੱਡੇ ਪੱਧਰ ਦੇ ਉੱਤੇ ਬਿਲਡਿੰਗ ਬਣ ਗਈ ਤੇ ਕੋਲੇ ਤੁਹਾਡਾ ਇੱਕ ਦੋ ਸੌ ਗਜ ਦਾ ਟੋਟਾ ਹੈਗਾ ਜੀ, ਤੁਸੀਂ ਕਹੋਗੇ ਦੁਕਾਨ ਖੋਲ੍ਹ ਲਓ ਇੱਥੇ, ਆਹ ਕਰ ਲਓ। ਕਿਸਾਨ ਸਿਰਫ ਮਿੱਟੀ ਨਾਲ ਮਿੱਟੀ ਹੋਣਾ ਜਾਣਦਾ, ਉਹ ਕਮਰਸ਼ੀਅਲ ਹੋਣਾ ਨਹੀਂ ਜਾਣਦਾ, ਉਹ ਸਰਕਾਰਾਂ ਵਾਂਗੂ ਬਦਲ ਜਾਣਾ ਵੀ ਨਹੀਂ ਜਾਣਦਾ। ਉਹ ਇੱਕ ਥਾਂ ਦੇ ਉੱਤੇ ਟਿਕਿਆ ਹੋਇਆ, ਪਿਤਾ ਪੁਰਖੀ ਟਿਕਿਆ ਹੋਇਆ। ਪਰ ਸਰਕਾਰਾਂ ਟਿਕਦੀਆਂ ਨਹੀਂ, ਪਰ ਸਿਆਸੀ ਪਾਰਟੀਆਂ ਦੇ ਲੋਕ ਟਿਕਦੇ ਨਹੀਂ, ਇਹਨਾਂ ਦੇ ਬਿਆਨ ਟਿਕਾਊ ਨਹੀਂ। ਇਸ ਕਰਕੇ ਲੈਂਡ ਪੂਲਿੰਗ ਨੀਤੀ ਦਾ ਕੱਚਾ ਚਿੱਠਾ ਹੌਲੀ ਹੌਲੀ ਸਾਹਮਣੇ ਆਉਣ ਲੱਗ ਪਿਆ। ਕਿਸਾਨ ਆਰ ਜਾਂ ਪਾਰ ਦੀ ਜੰਗ ਤੇ ਉਤਰ ਆਏ ਆ। ਵੇਹਨੇ ਆ ਭਾਈ ਸਰਕਾਰ ਲੋਕਾਂ ਦਾ ਧਿਆਨ ਭਟਕਾਉਣ ਦੀ ਖਾਤਰ ਇਹ ਖੇਡ ਖੇਡਦੀ ਆ ਜਾਂ ਇਹਦੇ ਵਿੱਚੋਂ ਬਿੱਲੀ ਥੈਲੇ ਦੇ ਵਿੱਚੋਂ ਹੋਰ ਬਾਹਰ ਨਿਕਲ ਕੇ ਆਉਂਦੀ ਆ। ਕੁਝ ਕੁ ਦਿਨਾਂ ਦੇ ਵਿੱਚ, ਕੁਝ ਕੁ ਹਫ਼ਤਿਆਂ ਦੇ ਵਿੱਚ, ਕੁਝ ਕੁ ਮਹੀਨਿਆਂ ਦੇ ਵਿੱਚ ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਹੋ ਜਾਣਾ। ਪਰ ਇਸ ਮਸਲੇ ਨੇ ਚੰਗਿਆਂ ਨੂੰ ਮਾੜੇ ਬਣਾਤਾ ਤੇ ਮਾੜਿਆਂ ਨੂੰ ਚੰਗੇ ਬਣਾਤਾ। ਜਿਨ੍ਹਾਂ ਨੂੰ ਚੰਗੇ ਕਹਿੰਦੇ ਸੀ ਉਹਨਾਂ ਦੇ ਪ੍ਰਤੀ ਮਨ 'ਚ ਹੋਰ ਸਵਾਲ ਆ ਗਏ ਆ, ਜਿਨ੍ਹਾਂ ਨੂੰ ਗਲਤ ਕਹਿੰਦੇ ਸੀ ਉਹਨਾਂ ਦੇ ਪ੍ਰਤੀ ਮਨ ਦੇ ਵਿੱਚ ਹੋਰ ਵਿਚਾਰ ਆਉਣ ਲੱਗ ਪਏ ਆ।